ਐਕਸਪੀਰੀਅੰਸ ਤਾਂ ਜਦੋਂ ਇਹਨੂੰ ਲਿਖਣ ਲੱਗੇ ਸੀ ਉਦੋਂ ਹੀ ਇੱਲਤਾਂ ਸ਼ੁਰੂ ਹੋ ਗਈਆਂ ਸੀ ਸਾਡੀਆਂ ਵੀ ਕਿਵੇਂ ਕਰੀਏ। ਇੱਲਤ ਲਿਖਣ ਲਈ ਤਾਂ ਤੁਹਾਨੂੰ illti ਹੋਣਾ ਪੈਣਾ।
ਜੀ।
ਸੋ ਉੱਥੇ ਸ਼ੁਰੂ ਹੋ ਗਿਆ ਕੰਮ ਕਿ ਯਾਰ ਜਿਹੜਾ ਸੋਚੀ ਜਾਂਦੇ ਆ ਜਾਂ ਲਿਖੀ ਜਾਂਦੇ ਆ, ਇਹ ਕਿਵੇਂ ਬਣਾਵਾਂਗੇ ਇਹਨੂੰ।
ਹੂੰ। ਹੂੰ। <laughs>
ਫਿਰ ਵੀ ਅਸੀਂ ਔਖੇ ਸੌਖੇ ਹੋ ਕੇ ਲਿਖੀ, ਫਿਰ ਉਹ ਲਿਖ ਤਾਂ ਲਿਆ ਯਾਰ, ਇਹਨੂੰ ਐਗਜ਼ੀਕਿਊਟ ਕਿਵੇਂ ਕਰੀਏ।
ਅੱਛਾ ਜੀ।
ਕਦੇ ਮੈਂ ਕਿਹਾ ਸਾਡੇ ਨਾਲ ਹੀ ਨਾ ਇੱਲਤ ਹੋ ਜਾਏ ਕਿ ਜੋ ਸੋਚੀ ਬੈਠੇ ਆ ਲੋਕਾਂ ਨੂੰ ਪਤਾ ਹੀ ਨਾ ਲੱਗੇ, ਹੈ ਨਾ।
ਹੂੰ।
ਸੋ ਬੜੇ ਸਾਰੇ ਕੁਐਸਚਨ ਸੀਗੇ ਟੀਜ਼ਰ ਤੋਂ ਬਾਅਦ ਵੀ, ਤੋਂ ਸਾਡੇ ਪਲਾਨ ਹੀ ਸੀਗੇ।
ਓਕੇ।
ਬੜੇ ਲੋਕਾਂ ਨੂੰ ਲੱਗਿਆ ਸ਼ਾਇਦ ਇਹ ਬੋਲਣਗੇ ਨਹੀਂ ਬੋਲਣਗੇ, ਸਾਰੀ ਕਹਾਣੀ ਕਿੱਧਰ ਨੂੰ ਹੋਊਗੀ।
ਹੂੰ।
ਸੋ ਇਹ ਚੀਜ਼ਾਂ ਦਾ ਸਾਨੂੰ ਪਤਾ ਸੀ ਵੀ ਇਹ ਹੋਣਗੀਆਂ, ਬਟ ਇੱਕ ਫਿਲਮ ਇੱਕ ਕ੍ਰੀਏਟਿਵ ਜੌਬ ਆ ਨਾ।
ਡੈਫੀਨੇਟਲੀ।
ਸੋ ਮੈਨੂੰ ਲੱਗਦਾ ਕਿ ਜਿੰਨਾ ਵੱਡਾ ਰਿਸਕ ਉਹਦਾ ਇਨਾਮ ਵੀ ਉਨਾ ਹੀ ਵੱਡਾ ਮਿਲਦਾ ਬਾਅਦ ਚ, ਹੈ ਨਾ।
ਡੈਫੀਨੇਟਲੀ ਜੀ।
ਸੋ ਸਾਨੂੰ ਐ ਸੀਗਾ ਵੀ ਕਿ ਉੱਦਾਂ ਦੀ ਫਿਲਮ ਬਣਾਈਏ ਜਿੱਦਾਂ ਦੇ ਸਬਜੈਕਟ ਨੂੰ ਪਹਿਲਾਂ ਨਹੀਂ ਟੱਚ ਕੀਤਾ ਗਿਆ।
ਹੂੰ।
ਮੈਨੂੰ ਤਾਂ ਉਸ ਚੀਜ਼ 'ਚ ਵੱਧ ਸਵਾਦ ਆਉਂਦਾ ਹਨਾ, ਚੱਲੇ ਨਾ ਚੱਲੇ ਇਹ ਬਾਅਦ ਦੀਆਂ ਗੱਲਾਂ ਹੁੰਦੀਆਂ, ਬਟ ਅਸੀਂ ਉਸ ਚੀਜ਼ 'ਚ ਗੁੱਡ ਫੀਲ ਕਰਦੇ ਹਾਂ ਕਿ ਅਸੀਂ ਉਹ ਕਰ ਰਹੇ ਹਾਂ ਜੋ ਥੋੜਾ ਜਿਹਾ ਔਖਾ ਹੈ, ਥੋੜਾ ਨਹੀਂ ਖਾਸਾ ਔਖਾ ਹੈ।
ਹੂੰ।
ਕਮ ਸੇ ਕਮ ਉਹ ਪ੍ਰੋਸੈਸ ਚੋਂ ਲੰਘ ਕੇ ਸਿੱਖਣ ਨੂੰ ਵੀ ਬਹੁਤ ਕੁਝ ਮਿਲ ਜਾਂਦਾ। ਰਿਜ਼ਲਟ ਫਿਰ ਜੇ ਮੈਨੂੰ ਲੱਗਦਾ ਜੇ ਸ਼ਿੱਦਤ ਨਾਲ ਇਮਾਨਦਾਰੀ ਨਾਲ ਕੋਈ ਵੀ ਕੰਮ ਕਰਿਆ ਹੋਵੇ, ਉਹ ਰਿਜ਼ਲਟ ਦੀ ਪਰਵਾਹ ਨਹੀਂ ਕਰੀਦੀ, ਉਹ ਪਾਸ ਹੀ ਹੋ ਜਾਣਾ।